ਸਤਿ ਸ੍ਰੀ ਅਕਾਲ ਜੀ, ਤੁਹਾਡੇ ਆਪਣੇ YouTube channel Naturalfarming ਕੁਦਰਤੀ ਖੇਤੀ ਤੋਂ ਮੈਂ ਗੁਰਪ੍ਰੀਤ ਦਬੜੀ ਖਾਨਾ। ਦੋਸਤੋ, ਅੱਜ ਤੁਹਾਡੇ ਰੂਬਰੂ ਕਰਨ ਲੱਗਾ ਆਪਣੇ Naturalfarming ਕੁਦਰਤੀ ਖੇਤੀ ਵਾਲੇ ਗਰੁੱਪਾਂ ਦੇ ਸੰਚਾਲਕ ਤੇ ਬਹੁਤ ਹੀ ਮਿਹਨਤੀ ਕੁਦਰਤੀ ਖੇਤੀ ਦੇ ਮੁਰੀਦ ਕਿਸਾਨ ਆਪਣੇ ਭਰਾ ਅੰਮ੍ਰਿਤਪਾਲ ਸਿੰਘ ਧਾਲੀਵਾਲ ਨਾਲ। ਅੰਮ੍ਰਿਤਪਾਲ ਜੀ ਦਾ ਪਿੰਡ ਰੋਮਾਣਾ ਅਜੀਤ ਸਿੰਘ, ਜ਼ਿਲ੍ਹਾ ਫਰੀਦਕੋਟ ਹੈ। ਤੇ ਅੰਮ੍ਰਿਤਪਾਲ ਜੀ ਨੇ ਕੀ ਕੁਝ ਆਪਣੇ ਘਰ ਦੇ ਵਿੱਚ ਘਰੇਲੂ ਬਗੀਚੀ ਤਹਿਤ ਕਰ ਰੱਖਿਆ, ਉਹ ਆਪਾਂ ਇੱਥੇ ਦੇਖਾਂਗੇ। ਤੇ ਇਸ ਵੇਲੇ ਜਿਹੜੇ ਪੌਦੇ ਦੇ ਨਾਲ ਮੈਂ ਖੜਾ, ਉਹ ਪੌਦੇ ਨੂੰ ਉਹ ਪੌਦਾ ਕੀ ਆ, ਉਹਦੀ ਕੀ ਖਾਸੀਅਤ ਆ, ਤੇ ਇਹਦੇ ਬਾਰੇ ਆਪਾਂ ਸਾਰੀ ਗੱਲਬਾਤ ਜਿਹੜੀ ਹੈਗੀ ਆ ਅੰਮ੍ਰਿਤਪਾਲ ਧਾਲੀਵਾਲ ਨਾਲ ਕਰਾਂਗੇ। ਸੋ ਦੋਸਤੋ, ਹੁੰਨੇ ਆ ਰੂਬਰੂ ਅੰਮ੍ਰਿਤਪਾਲ ਧਾਲੀਵਾਲ। ਸਤਿ ਸ੍ਰੀ ਅਕਾਲ ਅੰਮ੍ਰਿਤਪਾਲ ਜੀ।
ਸਤਿ ਸ੍ਰੀ ਅਕਾਲ ਸਰ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਲਈ, ਮੇਰੇ ਘਰ ਵਿੱਚ ਪਹੁੰਚਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਜੀ।
ਅੰਮ੍ਰਿਤਪਾਲ ਜੀ, ਪਹਿਲਾਂ ਤਾਂ ਵਧਾਈ ਤੁਹਾਨੂੰ ਕਿ ਤੁਸੀਂ ਇੰਨੇ ਕਿਸਾਨਾਂ ਨੂੰ ਜੋੜ ਰੱਖਿਆ ਕੁਦਰਤੀ ਖੇਤੀ ਦੇ ਨਾਲ, ਅਨੇਕਾਂ ਗਰੁੱਪਾਂ ਦੇ ਵਿੱਚ ਐਡਮਨ ਦੀ ਭੂਮਿਕਾ ਨਿਭਾਉਂਦੇ ਹੋਏ, ਤੇ ਆਪਣੇ ਗਿਆਨ ਦੇ ਨਾਲ ਉਹਨਾਂ ਨੂੰ ਲਗਾਤਾਰ ਤੁਸੀਂ ਜਿਹੜਾ ਹੈਗਾ ਜਾਣਕਾਰੀ ਦਿੰਦੇ ਰਹਿੰਦੇ ਹੋ ਤੇ ਕਿਸਾਨ ਤੁਹਾਡੀ ਬਹੁਤ ਤਾਰੀਫ ਵੀ ਕਰਦੇ ਆ। ਤੇ ਇੱਕ ਤਾਂ ਗੱਲ ਹੁੰਦੀ ਆ ਵੀ ਬੰਦਾ ਗੱਲੀ ਬਾਤੀ ਬਹੁਤ ਕੁਝ ਹੁੰਦਾ, ਪਰ ਜਦੋਂ ਤੁਹਾਨੂੰ ਦੇਖਦੇ ਆ, ਤੁਹਾਨੂੰ ਮਿਲਦੇ ਆ, ਤਾਂ ਧਿਆਨ ਚ ਆਉਂਦਾ ਕਿ ਇਕੱਲਾ ਗੱਲੀ ਬਾਤੀ ਨਹੀਂ ਹੈਗਾ, ਸੱਚੀ ਮੁੱਚੀ ਵੀ ਬਹੁਤ ਕੁਝ ਹੈਗਾ। ਜੋ ਤੁਸੀਂ ਕਹਿੰਦੇ ਹੋ ਤੁਸੀਂ ਕਮਾਉਣੇ ਵੀ ਹੋ, ਕਰਦੇ ਵੀ ਹੋ। ਤੇ ਇਸ ਵੇਲੇ ਜਿਹੜੇ ਪੌਦੇ ਦੇ ਨਾਲ ਆਪਾਂ ਖੜੇ ਆ, ਇਹ ਪੌਦਾ ਤਾਂ ਆਪਣੇ ਆਪ ਦੇ ਵਿੱਚ ਖਾਸ ਹੈ ਹੀ, ਤੇ ਜਿਹੜੀ ਤੁਹਾਡੀ ਪੂਰੀ ਬਗੀਚੀ ਹੈਗੀ ਆ ਇਸ ਘਰ ਦੇ ਵਿੱਚ ਲੱਗੀ ਹੋਈ, ਉਹਦੇ ਬਾਰੇ ਵੀ ਆਪਾਂ ਕਿਸਾਨ ਵੀਰਾਂ ਨਾਲ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਤੋਂ ਲੈ ਕੇ। ਸੋ ਪਹਿਲਾਂ ਤਾਂ ਇਹ ਦੱਸੋ ਵੀ ਇਹ ਪੌਦਾ ਜਿਹੜਾ ਜਿਹਦੇ ਨਾਲ ਆਪਾਂ ਖੜੇ ਆ, ਇਹ ਕਾਹਦਾ ਪੌਦਾ ਤੇ ਇਹਦੀ ਕੀ ਖਾਸੀਅਤ ਹੈ?
ਇਹ ਸਰ ਜੀ ਬਦਾਮ ਦਾ ਪੌਦਾ ਹੈ ਜੀ।
ਜੀ।
ਅਤੇ ਇਸ ਨੂੰ ਪੰਜ ਸਾਲ ਹੋ ਗਏ ਆ ਲਾਏ ਨੂੰ, ਤੇ ਇਸ ਦੇ ਵਿੱਚ ਫਲ ਆ ਜਿਹੜਾ ਉਹ ਤੀਸਰੇ ਸਾਲ ਜਿਹੜਾ ਹੈਗਾ ਸੀਗਾ ਸਟਾਰਟ ਹੋ ਗਿਆ ਸੀਗਾ ਆਉਣਾ ਸਰ ਜੀ।
ਜੀ।
ਅਤੇ ਉਸ ਤੋਂ ਬਾਅਦ ਮੈਨੂੰ ਮੇਰੇ ਘਰ ਕਾਫੀ ਬੂਟੇ ਲੱਗੇ ਸੀ ਤੇ ਮਾਲੀ ਆਉਂਦੇ ਸੀਗੇ ਦੇਖਣ, ਤੇ ਮਾਲੀ ਕਹਿੰਦਾ ਵੀ ਇਸ ਨੂੰ ਫਲ ਨਹੀਂ ਗਾ ਲੱਗਦਾ, ਬਸ ਇੱਕ ਅੱਧਾ ਹੀ ਲੱਗਿਆ ਕਰੂਗਾ। ਤੇ ਮੈਂ ਸਰ ਜੀ ਜਿਹੜੇ ਆਪਣੇ ਕੁਦਰਤੀ ਗਰੋਥ ਪ੍ਰਮੋਟਰ ਹੈ, ਜਿਵੇਂ ਖੱਟੀ ਲੱਸੀ ਹੋਈ ਤੁਹਾਡੇ ਮੁਤਾਬਕ ਦੱਸੇ, ਛਾਟਰਸ ਘੋਲ, ਪਾਥੀਆਂ ਦਾ ਪਾਣੀ ਤੇ ਪਾਥੀਆਂ ਦੀ ਰਾਖ ਦਾ ਪਾਣੀ ਮੇਰੇ ਕੋਲੇ ਕਾਫੀ ਘਰੇ ਸਟੋਰ ਕੀਤੀ ਹੋਈ ਹੈ, ਮਾਈਕਰੋ ਨਿਊਟਨ ਡੀਕੰਪੋਜ਼ਰ, ਇਹਨਾਂ ਦਾ ਮੈਂ ਪ੍ਰਯੋਗ ਕਰਦਾ ਰਿਹਾ ਤੇ ਮੈਨੂੰ ਕਾਫੀ ਵਧੀਆ ਰਿਜ਼ਲਟ ਮਿਲਿਆ ਸਰ ਜੀ। ਤੇ ਹੁਣ ਇਸ ਦੇ ਵਿੱਚ ਇਸ ਵਾਰ ਬਹੁਤ ਜ਼ਿਆਦਾ ਫਲ ਆਇਆ, ਤੁਸੀਂ ਆਪ ਦੇਖ ਸਕਦੇ ਹੋ। ਇਸ ਬਦਾਮ ਦੇ ਜਿਹੜਾ ਪੇੜ ਮੇਰਾ ਲੱਗਿਆ ਹੋਇਆ ਹੈ, ਇਸ ਦੇ ਵਿੱਚ ਬਹੁਤ ਜ਼ਿਆਦਾ ਇਸ ਵਕਤ ਫਲ ਲੱਗਿਆ ਹੋਇਆ ਹੈਗਾ। ਸੋ ਪਹਿਲਾਂ ਇਸ ਦੇ ਵਿੱਚ ਜਿਹੜਾ ਫਲ ਸੀਗਾ ਉਹ ਇੱਕ ਦੋ ਬਦਾਮ ਹੀ ਲੱਗਦੇ ਸੀਗੇ, ਪਰੰਤੂ ਡੀਕੰਪੋਜ਼ਰ, ਪਾਥੀਆਂ ਦਾ ਪਾਣੀ, ਪਾਥੀਆਂ ਦੀ ਰਾਖ ਦਾ ਪਾਣੀ, ਸ਼ਟਰਸ ਘੋਲ, ਤੁਹਾਡੇ ਮੁਤਾਬਕ ਦੱਸੇ ਗਏ ਸਾਰੇ ਗਰੋਥ ਪ੍ਰਮੋਟਰਾਂ ਦਾ ਮੈਂ ਨਿਰੰਤਰ ਸਟੈਪ ਬਾਏ ਸਟੈਪ ਪ੍ਰਯੋਗ ਕੀਤਾ ਅਤੇ ਮੈਨੂੰ ਇਸ ਦਾ ਬਹੁਤ ਵਧੀਆ ਰਿਜ਼ਲਟ ਮਿਲਿਆ ਗਾ।
ਨਹੀਂ, ਮਾਲੀ ਨੇ ਤੁਹਾਨੂੰ ਕਿਹਾ ਵੀ ਇਹਨੂੰ ਇੱਕ ਅੱਧਾ ਫਲ ਹੀ ਲੱਗਿਆ ਕਰੂਗਾ, ਉਹਨੇ ਕੀ ਕਾਰਨ ਦੱਸਿਆ ਸੀ ਇਹਦਾ?
ਕਾਰਨ ਸਰ ਜੀ, ਇੱਕ ਤਾਂ ਦੱਸਿਆ ਸੀਗਾ ਵੀ ਆਪਣੇ ਵਾਤਾਵਰਨ ਦੇ ਵਿੱਚ ਕਈ ਕਈ ਜਗ੍ਹਾ 'ਤੇ ਇਹ ਬਹੁਤ ਘੱਟ ਮੰਨਦਾ ਗਾ, ਜਿਸ ਹਿਸਾਬ ਨਾਲ ਤੁਹਾਡਾ ਹੈਗਾ ਗਾ ਇਹ ਬੂਟਾ। ਬਾਕੀ ਇਸ ਦੀ ਜਿਹੜਾ ਹੈਗਾ ਗਾ ਇਹ ਆਪਣਾ ਉੱਪਰ ਤੁਸੀਂ ਦੇਖ ਰਹੇ ਹੋ ਅਮਰੂਦ ਦੇ, ਇਸ ਦੇ ਉੱਪਰ ਛਾਂ ਰਹਿੰਦੀ ਆ ਹਰ ਵਕਤ, ਅਤੇ ਅਮਰੂਦ ਦੇ ਕਾਰਨ ਵੀ ਉਹ ਕਹਿੰਦਾ ਵੀ ਇਸ ਦੇ ਉੱਪਰ ਵੀ ਫਲ ਆ ਜਿਹੜਾ ਬਹੁਤ ਘੱਟ ਲੱਗਿਆ ਕਰੂਗਾ, ਪਰ ਜਾਂ ਤਾਂ ਤੁਸੀਂ ਅਮਰੂਦ ਪੱਟ ਦਿਓ, ਨਹੀਂ ਤਾਂ ਫਿਰ ਤੁਹਾਡਾ ਇਹ ਫਲ ਆ ਜਿਹੜਾ ਉਹ ਇੱਕ ਅੱਧਾ ਇਸ ਤਰ੍ਹਾਂ ਹੀ ਲੱਗਿਆ ਕਰੂਗਾ। ਪਰੰਤੂ ਸਰ ਜੀ ਮੈਂ ਨਹੀਂ ਪੱਟ ਸਕਦਾ ਸੀਗਾ ਅਮਰੂਦ ਨੂੰ ਵੀ, ਉਸ ਨੂੰ ਵੀ ਬਹੁਤ ਵਧੀਆ ਫਲ ਲੱਗਦਾ ਗਾ, ਅਤੇ ਇਸ ਦੇ ਲਈ ਮੈਂ ਇਸ ਦੀ ਦੇਖਭਾਲ 'ਤੇ ਜ਼ਿਆਦਾ ਧਿਆਨ ਦਿੱਤਾ ਸਰ ਜੀ। ਅਤੇ ਮੈਂ ਇਸ ਦੇ ਵਿੱਚ ਜਿਹੜੇ ਤੁਹਾਨੂੰ ਹੁਣੇ ਦੱਸੇ ਆ ਗਰੋਥ ਪ੍ਰਮੋਟਰ, ਉਹਨਾਂ ਦਾ ਮੈਂ ਪ੍ਰਯੋਗ ਕੀਤਾ ਅਤੇ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਗਾ। ਇੱਥੇ ਮੇਰੇ ਬਣਾ ਕੇ ਰੱਖੇ ਹੋਏ ਆ ਮਾਈਕਰੋ ਨਿਊਟਨ ਵਗੈਰਾ।
ਜੀ। ਆਪਾਂ ਉਹਨਾਂ ਵੱਲ ਵੀ ਜਾਵਾਂਗੇ ਤੇ ਤੁਹਾਡੀ ਬਗੀਚੀ ਦੇ ਨਾਲ ਆਪਾਂ ਲੋਕਾਂ ਨੂੰ ਰੂਬਰੂ ਕਰਾਉਂਦੇ ਰਹੀਏ। ਇਹ ਕੀ ਕੁਝ ਲਾ ਰੱਖਿਆ?
ਆਹ ਬੇਰੀ ਹੈ ਸਰ ਜੀ, ਇਸ 'ਤੇ ਕੰਡਾ ਬਿਲਕੁਲ ਨਹੀਂ ਗਾ ਹੁੰਦਾ ਗਾ ਸਰ ਜੀ, ਕੰਡਾ ਨਹੀਂ ਗਾ ਹੁੰਦਾ ਗਾ।
ਜੀ।
ਆਹ ਗੁੜ ਗੁੜਮਾਰ ਹੈ ਸਰ ਜੀ।
ਜੀ।
ਅਤੇ
ਇਹ ਗੁੜਮਾਰ ਦੀ ਕੀ ਖਾਸੀਅਤ ਹੈ?
ਇਹ ਸਰ ਜੀ ਸ਼ੂਗਰ ਦਾ, ਜਿਸ ਦੀ ਸ਼ੂਗਰ ਬਿਮਾਰੀ ਦਾ ਜਿਹੜਾ ਹੈਗਾ ਉਹ ਬਹੁਤ ਵਧੀਆ ਇਹ ਇਲਾਜ ਹੈ ਸਰ ਜੀ। ਇਸ ਦੇ ਪੱਤੇ ਚਬਾਉਣ ਨਾਲ ਜਾਂ ਇਸ ਦੇ ਪੱਤਿਆਂ ਦਾ ਪਾਊਡਰ ਬਣਾ ਕੇ ਸੇਵਨ ਕਰਨ ਨਾਲ ਜਿਹੜਾ ਸ਼ੂਗਰ ਹੈ ਉਹ ਜਿਹੜਾ ਹੈਗਾ ਕੰਟਰੋਲ 'ਚ ਹੋ ਜਾਂਦਾ ਗਾ। ਕਹਿਣ ਦਾ ਭਾਵ ਜੇਕਰ ਨਿਰੰਤਰ ਪ੍ਰਯੋਗ ਕਰਦੇ ਰਹੀਏ ਤਾਂ ਸ਼ੂਗਰ ਦੀ ਜਿਹੜੀ ਹੈਗੀ ਹੈ ਉਹ ਜੜ੍ਹ ਹੀ ਇਹ ਚੱਕ ਦਿੰਦਾ ਗਾ ਸਰ ਜੀ। ਇਸ ਨੂੰ ਗੁੜਮਾਰ ਕਹਿੰਦੇ ਆ ਸਰ ਜੀ।
ਤੇ ਇਹ ਤੁਸੀਂ ਮਿਰਚਾਂ ਲਾ ਰੱਖੀਆਂ?
ਹਾਂਜੀ ਸਰ, ਇਹ ਮਿਰਚਾਂ ਦੀ ਪੌਦ ਲਾਈ ਸੀਗੀ ਸਰ ਜੀ।
ਤੇ ਵਿੱਚ ਇਹਦੇ ਨਾਲ ਕੀ ਹੈ?
ਉਹ ਗੰਨਾ ਹੈ ਸਰ ਜੀ।
ਗੰਨੇ ਦੇ ਵੀ ਤਿੰਨ ਕੁ ਬੂਟੇ ਲਾ ਰੱਖੇ ਆ।
ਹਾਂਜੀ ਸਰ ਜੀ।
ਜੀ, ਇੱਥੇ ਪੌਦ ਲਾਈ ਸੀ ਤੁਸੀਂ?
ਹਾਂ, ਪੌਦ ਲਾਈ ਸੀ ਸਰ ਜੀ। ਆਹ ਅਨਾਰ ਦਾ ਪੇੜ ਹੈ ਸਰ ਜੀ।
ਜੀ।
ਇਹ ਮਾਈਕਰੋ ਨਿਊਟਨ ਹੈ। ਆਹ ਸਰ ਜੀ ਜੈਵਿਕ ਕੀਟਨਾਸ਼ਕ ਬਣਾ ਰੱਖਿਆ ਗਾ।
ਜਿਹੜਾ ਬੈਠੋ, ਇਹਦੇ ਨਾਲ ਬੈਠੋ। ਜਿਹੜਾ ਤੁਸੀਂ ਨਾ ਜੈਵਿਕ ਕੀਟਨਾਸ਼ਕ ਬਣਾਇਆ, ਇਹਦੇ ਵਿੱਚ ਕੀ ਕੁਝ ਵਰਤਿਆ?
ਹਾਂਜੀ, ਇਸ ਦੇ ਵਿੱਚ ਅੰਬ ਦੇ ਪੱਤੇ, ਅਮਰੂਦ ਦੇ ਪੱਤੇ, ਤੰਬਾਕੂ, ਆਪਣਾ ਭੰਗ ਦਾ ਬੂਟਾ ਜਿਹਨੂੰ ਸੁੱਖਾ ਕਹਿ ਦਿੰਦੇ ਆਪਾਂ ਪੰਜਾਬ ਦੇ ਵਿੱਚ, ਅੱਕ ਦੇ ਪੱਤੇ ਵਰਤੇ ਗਏ ਆ ਇਸ ਦੇ ਵਿੱਚ। ਇਸ ਦੇ ਵਿੱਚ ਨਿੰਮ, ਬਰਕੈਨ ਅਤੇ ਹਰੀ ਮਿਰਚ ਦਾ ਪ੍ਰਯੋਗ ਕੀਤਾ ਗਿਆ ਸਰ ਜੀ, ਲਸਣ ਦਾ ਪ੍ਰਯੋਗ ਕੀਤਾ ਗਿਆ ਗਾ ਇਸ ਦੇ ਵਿੱਚ।
ਤੇ ਇਹਦੇ ਇਲਾਵਾ ਹੋਰ ਕੀ ਹੈ, ਲਿਕੁਇਡ ਕੀ ਹੈ ਇਹਦੇ ਵਿੱਚ ਜਿਹੜਾ ਪਾਇਆ ਤੁਸੀਂ? ਪਾਣੀ?
ਪਾਣੀ ਨਹੀਂ ਸਰ ਜੀ, ਡੀਕੰਪੋਜ਼ਰ ਪਾਇਆ ਗਿਆ ਇਸ ਦੇ ਵਿੱਚ।
ਤਾਂ ਡੀਕੰਪੋਜ਼ਰ ਦੇ ਵਿੱਚ ਹੀ ਬਣਾਇਆ।
ਹਾਂਜੀ ਸਰ, ਡੀਕੰਪੋਜ਼ਰ ਦੇ ਵਿੱਚ।
ਤੇ ਇਹਦਾ ਕੀ ਇਸਤੇਮਾਲ ਕਰਦੇ ਹੋ ਤੁਸੀਂ?
ਇਸਤੇਮਾਲ ਜਦੋਂ ਕੋਈ ਕੋਈ ਕੀਟ ਆਉਂਦਾ ਗਾ ਜਾਂ ਥ੍ਰਿਪਸ ਤੇਲਾ ਆਉਂਦਾ ਗਾ ਜਾਂ ਇਸ ਤਰ੍ਹਾਂ ਦਾ, ਉਦੋਂ ਸਰ ਜੀ ਇਸ ਦਾ ਪ੍ਰਯੋਗ ਕੀਤਾ ਜਾਂਦਾ ਅਤੇ ਬਹੁਤ ਵਧੀਆ ਰਿਜ਼ਲਟ ਮਿਲਦੇ ਆ ਇਸ ਦੇ ਮੈਨੂੰ।
ਕਿੰਨੇ ਪੱਤੇ ਤੇ ਕਿੰਨਾ ਡੀਕੰਪੋਜ਼ਰ ਇਸਤੇਮਾਲ ਕੀਤਾ ਬਣਾਉਣ ਵਾਸਤੇ?
ਪੰਜ ਕਿਲੋ ਪੱਤੇ ਸੀਗੇ ਸਰ ਅਤੇ ਸੋਲਾਂ ਲੀਟਰ ਜਿਹੜਾ ਸੀਗਾ ਡੀਕੰਪੋਜ਼ਰ ਆ, ਉਸ ਦਾ ਪ੍ਰਯੋਗ ਕੀਤਾ। ਇਹਨਾਂ ਸਾਰਿਆਂ ਪ- ਪੱਤਿਆਂ ਦੀ ਚਟਨੀ ਬਣਾ ਕੇ ਇਸ ਦੇ ਵਿੱਚ ਪਾਈਏ ਤਾਂ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਦਾ ਗਾ।
ਜੀ।
ਚਟਨੀ ਟਾਈਪ ਕੁੱਟ ਕੇ ਇਸ ਦੇ ਵਿੱਚ ਪਾਉਣ ਨਾਲ ਸਰ ਜੀ।
ਤੇ ਇਹ ਜਿਹੜਾ ਮਾਈਕਰੋ ਨਿਊਟ੍ਰੀਐਂਟ ਹੈ, ਇਹਨੂੰ ਕਿਵੇਂ ਬਣਾਇਆ ਤੁਸੀਂ?
ਹਾਂਜੀ ਸਰ। ਇਸ ਦੇ ਵਿੱਚ ਸਰ ਜੀ ਬੇਸਣ ਸੀਗਾ ਗਾ, ਰਾਗੀ ਸੀ, ਸਰ੍ਹੋਂ ਸੀਗੀ ਘਰੇ ਪਈ, ਬੇਸਣ ਆਪਣਾ ਇੱਕ ਸੀਗਾ, ਆਪਣੀ ਤਾਂਬੇ ਦੀ ਤਾਰ ਸਿੱਟੀ ਹੋਈ ਸੀ ਵਿੱਚ, ਇੱਕ ਸਿੱਟਿਆ ਹੋਇਆ ਸੀ ਇਸ ਦੇ ਵਿੱਚ ਜਿੰਕ ਦੀ ਪੂਰਤੀ ਲਈ ਜਿਹੜੀ ਛੋਟੀ ਬੈਟਰੀ ਹੁੰਦੀ ਆ ਉਸ ਦੀ ਪਲੇਟ ਸਿੱਟੀ ਗਈ ਸੀਗੀ, ਬਾਕੀ ਲੋਹੇ ਦੀਆਂ ਕਿੱਲਾਂ ਸਿੱਟੀਆਂ ਗਈਆਂ ਸੀਗੀਆਂ, ਕੁਛ ਚੀਜ਼ਾਂ ਪੰਜ ਚਾਰ ਚੀਜ਼ਾਂ ਸੀਗੀਆਂ ਜਿਵੇਂ ਪਾਥੀਆਂ ਦੀ ਰਾਖ ਹੋਈ ਗਈ, ਉਸ ਨੂੰ ਵਿੱਚ ਐਡ ਕੀਤਾ ਗਿਆ ਸੀਗਾ ਜੀ।
ਤੇ ਕਿੰਨੇ ਦਿਨਾਂ 'ਚ ਤਿਆਰ ਹੋ ਗਿਆ ਇਹ?
ਇੱਕ ਤਿਲਾਂ ਤਿਲਾਂ ਦਾ ਪ੍ਰਯੋਗ ਕੀਤਾ ਗਿਆ ਸੀਗਾ ਇਸ ਦੇ ਵਿੱਚ, ਸਰ੍ਹੋਂ ਦਾ ਪ੍ਰਯੋਗ ਕੀਤਾ ਗਿਆ।
ਤੇ ਇਹ ਸਾਰਾ ਸਮਾਨ ਕਿੰਨਾ ਕਿੰਨਾ ਕੁ ਲਿਆ ਸੀ?
ਡੇਢ ਡੇਢ ਸੌ ਗ੍ਰਾਮ ਲਿਆ ਗਿਆ ਸੀ।
ਤੇ ਡੀਕੰਪੋਜ਼ਰ ਕਿੰਨਾ ਸੀ?
ਡੀਕੰਪੋਜ਼ਰ ਸੋਲਾਂ ਲੀਟਰ ਸੀਗਾ ਸਰ ਜੀ।
ਠੀਕ ਹੈ। ਤੇ ਇਹਦੇ ਰਿਜ਼ਲਟ ਬਹੁਤ ਵਧੀਆ ਮਿਲਦੇ ਪਏ ਆ?
ਹਾਂਜੀ, ਬਹੁਤ ਵਧੀਆ। ਜੇਕਰ ਬਦਾਮ 'ਤੇ ਵੀ ਪ੍ਰਯੋਗ ਕੀਤਾ, ਸਾਰਿਆਂ 'ਤੇ ਕੀਤਾ ਗਾ ਪ੍ਰਯੋਗ ਇਸ ਦਾ, ਅਤੇ ਇਸ ਦੇ ਨਾਲ ਜਿਹੜੇ ਪੱਤੇ ਆ ਉਹ ਬਿਲਕੁਲ ਹਰੇ ਭਰੇ ਹੋ ਗਏ ਆ ਅਤੇ ਜਿਹੜਾ ਫਲ ਦੀ ਡਰੋਪਿੰਗ ਆ ਉਹ ਬਹੁਤ ਘੱਟ ਹੋਈ ਹੈ, ਨਾ ਮਾਤਰਾ ਦੇ ਵਿੱਚ ਹੀ ਹੋਈ ਆ। ਅੱਗੇ ਫਲ ਬਹੁਤ ਜ਼ਿਆਦਾ ਬਦਾਮ ਦਾ ਵੀ ਡਿੱਗ ਪੈਂਦਾ ਸੀਗਾ, ਜਿਸ ਦੇ ਕਾਰਨ ਫੁੱਲ ਤਾਂ ਬਹੁਤ ਆਉਂਦੇ ਸੀ ਪਰੰਤੂ ਉਹ ਥੱਲੇ ਡਿੱਗ ਪੈਂਦੇ ਸੀਗੇ। ਇਸ ਸਾਲ ਬਹੁਤ ਵਧੀਆ ਰਿਜ਼ਲਟ ਮਿਲਿਆ ਗਾ ਮਾਈਕਰੋ ਨਿਊਟਰਨ ਦਾ, ਇਹ ਛਿੜਕਾਓ ਦਾ ਵੀ।
ਜੀ। ਜੀ। ਤੇ ਇਹ ਜਿਹੜਾ ਬੂਟਾ ਹੈਗਾ, ਇਹ ਬੂਟਾ ਕਾਹਦਾ?
ਇਹ ਸਰ ਜੀ ਸੰਤਰਿਆਂ ਦਾ ਬੂਟਾ ਗਾ, ਸੋਲਾਂ ਸਾਲ ਪੁਰਾਣਾ ਬੂਟਾ ਗਾ ਇਹ ਸਰ ਜੀ।
ਤੇ ਇਹ ਤਾਂ ਬਹੁਤ ਜ਼ਬਰਦਸਤ ਫੁਟਾਰਾ ਲਿਆ ਇਹਨੇ ਹੈ ਜੀ।
ਹਾਂਜੀ ਹਾਂਜੀ, ਇਸ ਨੂੰ ਵੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਸੰਤਰੇ ਲੱਗਦੇ ਆ ਸਰ ਜੀ।
ਤੇ ਇਹਨੂੰ ਹੁਣ ਫੁੱਲ ਕਦੋਂ ਆਉਣੇ ਆ?
ਫੁੱਲ ਸਰ ਜੀ ਆਏ ਵੀ ਆਏ, ਇਸ ਤੋਂ ਫਲ ਬਣਿਆ ਹੋਇਆ ਹੈਗਾ ਸਰ ਜੀ।
ਅੱਛਾ, ਡੋਡੀ ਪੈ ਗਈ ਆ।
ਹਾਂ ਹਾਂਜੀ ਹਾਂਜੀ, ਇਸ ਤਰ੍ਹਾਂ ਕਰਕੇ ਫਲ ਦਾ ਰੂਪ ਇਸ ਨੇ ਫੁੱਲਾਂ ਤੋਂ।
ਠੀਕ। ਸੋ ਦੋਸਤੋ, ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਇਹਨੂੰ ਡੋਡੀ ਪੈ ਗਈ ਆ। ਜਿਹੜਾ ਇਹ ਸੰਤਰਾ ਕਿ ਕਿੰਨੂ ਆ?
ਨਹੀਂ ਸਰ ਜੀ, ਆਪਣਾ ਇਹ ਆ ਕਿੰਨੂ ਹੈ ਸਰ ਜੀ।
ਕਿੰਨੂ। ਤਾਂ ਦੋਸਤੋ, ਕਿੰਨੂ ਨੂੰ ਡੋਡੀ ਪੈ ਗਈ ਆ, ਪਹਿਲਾਂ ਫੁੱਲ ਆਏ ਸੀ ਤੇ ਇਹਨੂੰ ਵੀ ਬਹੁਤ ਜ਼ਿਆਦਾ ਫਲ ਆਉਂਦਾ। ਦੋ ਤਿੰਨ ਵਾਰੀ ਤਾਂ ਮੈਨੂੰ ਹੀ ਦੇ ਕੇ ਆਇਆ ਕਿੰਨੂ ਅੰਮ੍ਰਿਤਪਾਲ
ਇਹ ਦਸਵੇਂ ਮਹੀਨੇ ਦੇ ਵਿੱਚ ਹੀ ਸਰ ਪੱਕ ਜਾਂਦੇ ਆ ਇਹ, ਕਹਿਣ ਦਾ ਭਾਵ।
ਜੀ। ਸੋ ਇਹ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ ਦੋਸਤੋ ਇਹਨਾਂ ਦੀ ਬਗੀਚੀ ਦਾ ਨਜ਼ਾਰਾ। ਇਹਦੇ ਵਿੱਚ ਸੌਂਫ ਵੀ ਲੱਗੀ ਹੋਈ ਹੈ ਥੋੜੀ ਮਾਤਰਾ 'ਚ, ਉਹ ਸਾਹਮਣੇ ਬੈਂਗਣਾਂ ਦੇ ਬੂਟੇ ਲੱਗੇ ਹੋਏ ਆ। ਤੇ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਸੌਂਫ ਜਿਹੜੀ ਹੈਗੀ ਆ ਪੱਕ ਚੱਲੀ ਆ ਤੇ ਮੇਰੇ ਖਿਆਲ ਚ ਮਹੀਨੇ ਕੁ ਦੇ ਵਿੱਚ ਸੌਂਫ ਬਾਹਰ ਆ ਜਾਏਗੀ। ਤੇ ਇੱਥੇ ਇੱਕ ਚੀਜ਼ ਹੋਰ ਦੇਖਣ ਵਾਲੀ ਆ ਜਿਹੜੀ,
ਆਹ ਡੀਕੰਪੋਜ਼ਰ ਤੋਂ ਆਪਣਾ ਸਰ ਜੀ, ਇਹ ਸੀਰੇ ਤੋਂ ਡੀਕੰਪੋਜ਼ਰ ਤਿਆਰ ਕੀਤਾ। ਕਾਫੀ ਵੀਰ ਕਹਿ ਦਿੰਦੇ ਆ ਵੀ ਸੀਰੇ ਤੋਂ ਡੀਕੰਪੋਜ਼ਰ ਆ ਜਿਹੜਾ, ਉਹ ਪਤਾ ਨਹੀਂ ਕਿਹੋ ਜਿਹਾ ਬਣਦਾ। ਅਤੇ ਆਹ ਸੀਰੇ ਤੋਂ ਡੀਕੰਪੋਜ਼ਰ ਨੂੰ ਤਿਆਰ ਕੀਤਾ ਹੈਗਾ ਅਤੇ ਮੈਂ ਆਪਣੀ ਜਿਹੜੀ ਘਰ ਦੇ ਲਾਈ ਹੋਈ ਬਗੀਚੀ ਆ, ਉਸ ਦੇ ਵਿੱਚ ਇਸ ਦਾ ਪ੍ਰਯੋਗ ਕਰਦਾ। ਬਾਕੀ ਆਹ ਸੇਬ ਦਾ ਪੇੜ ਹੈ ਸਰ ਜੀ, ਆਹ ਸੇਬ ਦਾ ਪੇੜ ਹੈ,
ਇਹਨੂੰ ਇੱਧਰ ਲਿਆਓ ਗਮਲੇ ਨੂੰ ਸਾਹਮਣੇ,
ਇਹ ਸੇਬ ਦਾ ਪੇੜ ਹੈ ਜੀ।
ਇਹ ਇਹ ਵਾਲਾ।
ਹਾਂਜੀ, ਇਹ ਸੇਬ ਦਾ ਪੇੜ ਹੈ।
ਸੋ ਦੋਸਤੋ, ਇਹ ਤੁਸੀਂ ਦੇਖਣ ਦੀ ਕੋਸ਼ਿਸ਼ ਕਰੋ, ਇਹ ਜਿਹੜਾ ਪੌਦਾ ਮੇਰੇ ਹੱਥ 'ਚ, ਇਹਨੂੰ ਥੱਲੇ ਰੱਖੋ ਯਾਰ ਧੁੱਪ ਜੀ 'ਚ।
ਇੱਕ ਆ
ਇਹ ਕੁਝ ਇਹ ਬੈਠ ਕੇ ਬੈਠ ਕੇ ਇਹ ਜਿਹੜਾ ਤੁਸੀਂ ਗਮਲਾ ਦੇਖ ਰਹੇ ਹੋ, ਇਹਦੇ ਵਿੱਚ ਅੰਮ੍ਰਿਤਪਾਲ ਜੀ ਨੇ ਕੁਝ ਪੌਦੇ ਲਗਾ ਰੱਖੇ ਆ।
ਆਹ ਤਾਂ ਆੜੂ ਦਾ
ਇਹ ਪੌਦੇ ਕਾਹਦੇ ਕਾਹਦੇ ਆ ਤੇ ਕਿਵੇਂ ਲਗਾਏ ਆ, ਇਹ ਵੀ ਆਪਾਂ ਇਹਨਾਂ ਦੇ ਨਾਲ ਗੱਲ ਕਰਾਂਗੇ। ਇਹਨਾਂ ਨੇ ਕਾਫੀ ਸਾਰੇ ਪੌਦੇ ਗਮਲਿਆਂ ਦੇ ਵਿੱਚ ਲਗਾ ਰੱਖੇ ਆ, ਆਪਾਂ ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਸੋ ਇਹ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਅੰਬ ਦੇ ਪੌਦੇ ਆ ਜਿਹੜੇ,
ਪਪੀਤਾ ਵੀ ਵਿੱਚ ਲੱਗਿਆ ਹੋਇਆ, ਛੋਟੀ ਪੌਦਾ ਪਪੀਤਾ ਵੀ।
ਅੰਬ, ਅਮਰੂਦ, ਪਪੀਤਾ ਤੇ ਇਹਦੇ ਵਿੱਚ ਮਿਰਚਾਂ ਲਾ ਰੱਖੀਆਂ ਨਾ।
ਪਪੀਤਾ ਨਹੀਂ, ਪਪੀਤਾ ਹੀ ਹੈ ਸਰ।
ਇਹ ਸਾਰੇ ਪਪੀਤੇ ਹੀ ਆ?
ਹਾਂ, ਨਹੀਂ, ਇਹ ਪਪੀਤਾ ਨਹੀਂ ਗਾ ਸਰ ਜੀ।
ਆਹ ਵੀ ਇਹ ਕੋਈ ਹੋਰ ਚੀਜ਼ ਆ।
ਹਾਂ,
ਤਾਂ ਇਹ ਕਾਹਦਾ ਪੌਦਾ?
ਇਹ ਨਿੰਬੂ ਦਾ ਸਰ ਜੀ।
ਇਹ ਨਿੰਬੂ ਦਾ, ਠੀਕ ਹੈ।
ਹਾਂਜੀ
ਤੇ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਇੱਥੇ ਬੋਹੜ ਦਾ ਪੌਦਾ ਵੀ ਉਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਟਾਹਣੀ ਲਾਈ ਹੈ?
ਹਾਂਜੀ, ਨਹੀਂ ਸਰ, ਪੌਦਾ ਹੀ ਸੀਗਾ ਸਰ ਜੀ।
ਅੱਛਾ, ਠੀਕ ਹੈ। ਇਹਦੇ ਵਿੱਚ
ਇਹਦੇ ਵਿੱਚ ਪਪੀਤਾ ਹੈ ਸਰ ਜੀ ਲੱਗਿਆ ਹੋਇਆ ਹੈਗਾ, ਇਸ ਦੇ ਨਾਲ ਕਾਫੀ ਠੰਡਾ ਜਿਹਾ ਰਹਿੰਦਾ ਹੈਗਾ ਤਾਂ ਕਰਕੇ।
ਪਪੀਤਾ, ਠੀਕ ਹੈ। ਤੇ ਇਹ ਤੁਸੀਂ ਦੇਖ ਰਹੇ ਹੋਗੇ ਕਿ ਕੱਦੂ ਦਾ ਜਿਹੜਾ ਖੋਲ ਹੈ, ਉਹਦੇ ਵਿੱਚ ਉਹਨੂੰ ਇਸਤੇਮਾਲ ਕੀਤਾ ਗਿਆ ਪਪੀਤੇ ਨੂੰ ਜਰਮੀਨੇਟ ਕਰਨ ਵਾਸਤੇ। ਤੇ ਆਪਾਂ ਹੁਣ ਇੱਧਰ ਆਉਣੇ ਆ।
ਮੈਂ ਉਹ ਵੀ ਚੱਕ ਲਿਆ
ਇਹ ਜਿਹੜਾ ਤਿੰਨ ਚਾਰ ਗਮਲੇ ਥੱਲੇ ਪਏ ਆ, ਆਪਾਂ ਇਹਨਾਂ ਬਾਰੇ ਜਾਣਦੇ ਹਾਂ। ਇਹ ਕੀ ਆ ਭਾਜੀ?
ਸਰ। ਇਹ ਤਾਂ ਹੈਗਾ ਗਾ ਆਪਣਾ ਆੜੂ ਦਾ ਬੂਟਾ ਹੈਗਾ ਜਿਹੜਾ ਆ, ਜਿਹੜਾ ਆਪਣੇ ਨਾਗਪੁਰੀ ਸੰਤਰਾ ਹੁੰਦਾ ਗਾ, ਉਹ ਉਹਦਾ ਪੇੜ ਹੈ ਸਰ ਜੀ।
ਜੀ ਜੀ
ਇਹ ਦੋਨੇ ਨਾਗਪੁਰੀ ਸੰਤਰੇ ਆ ਜਿਹੜੇ।
ਜੀ।
ਤੇ ਆ ਸਰ ਜੀ ਸਟ੍ਰਾਬੇਰੀ ਹੈ ਜੀ। ਹਾਂ, ਸਟ੍ਰਾਬੇਰੀ।
ਸਟ੍ਰਾਬੇਰੀ, ਠੀਕ ਹੈ ਜੀ।
ਤੇ ਆਹ ਹੈਗਾ ਸਰ ਜੀ ਸੇਬ ਦਾ ਪੇੜ।
ਆਹ ਸੇਬ ਦਾ?
ਹਾਂਜੀ, ਸੇਬ ਦਾ ਹੀ ਹੈ ਜੀ, ਇਹ ਵੀ ਛੋਟਾ ਸੇਬ ਦਾ ਪੇੜ ਆ।
ਠੀਕ ਹੈ ਜੀ।
ਆਹ ਦੇਖੋ ਜੀ, ਇਹਨਾਂ ਦੇ ਪੱਤੇ ਸੇਮ ਹੈ ਬਿਲਕੁਲ।
ਜੀ।
ਆ ਵੀ ਇਹ ਸੇਬ ਦਾ ਪੇੜ ਹੀ ਹੈ ਜੀ।
ਅੱਛਾ, ਦੇਖਣ ਨੂੰ ਤੂਤ ਵਰਗਾ ਲੱਗਦਾ ਹੈ।
ਨਹੀਂ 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 ਸਰ, ਇਹ ਸੇਬ ਦਾ ਪੇੜ ਹੀ ਹੈ ਜੀ।
ਸੇਬ ਹੈ, ਠੀਕ।
ਹਾਂਜੀ, ਇਹ ਆੜੂ ਦਾ ਪੇੜ ਹੈ ਜੀ,
ਤਾਂ ਇਹਦੇ ਵਿੱਚ ਤੁਸੀਂ ਸੇਬ ਉਗਾ ਰੱਖਿਆ, ਆੜੂ ਉਗਾ ਰੱਖਿਆ, ਤੇ ਹੋਰ ਕਿਹੜੇ ਕਿਹੜੇ ਪੌਦੇ ਆ ਇਹਦੇ 'ਚ?
ਆੜੂ ਹੈ। ਹਾਂਜੀ, ਆ ਆ ਸਰ ਜੀ ਆਪਣੀ ਅਨਾਸਪਾਥੀ ਹੈ, ਅਨਾਸਪਾਥੀ ਦਾ ਹੈਗਾ ਸਰ ਜੀ ਆਹ।
ਆਹ ਹੈਗਾ ਨਾ- ਨਾਖਾਂ ਦਾ ਪੌਦਾ।
ਹਾਂ, ਹਾਂਜੀ ਹਾਂਜੀ।
ਠੀਕ ਹੈ, ਤਾਂ ਇਹਦੇ ਵਿੱਚ ਤਿੰਨ ਚਾਰ ਤਰ੍ਹਾਂ ਦੇ ਪੌਦੇ ਲਗਾ ਰੱਖੇ ਆ।
ਹਾਂਜੀ।
ਇਹ ਜਿਹੜੇ ਪੌਦੇ ਤੁਸੀਂ ਲਾਏ ਆ, ਇਹਨਾਂ ਨੂੰ ਬੀ ਨਾਲ ਲਗਾਇਆ ਕਿ ਟਾਹਣੀ ਨਾਲ ਲਗਾਇਆ?
ਨਹੀਂ ਸਰ, ਇਹ ਬੀ ਨਾਲ ਲਗਾਏ ਹੋਏ ਆ ਸਰ ਜੀ। ਟਾਹਣੀ ਨਾਲ ਮੇਰੇ ਨਾਲ ਕਲਮਾਂ ਬੰਨੀਆਂ ਹੋਈਆਂ ਗੀਆਂ। ਮੈਂ ਤੁਹਾਨੂੰ ਪਹਿਲਾਂ ਦਿਖਾ ਕੇ ਹਟਿਆ ਕਿ ਨਿੰਬੂ ਨੂੰ ਤਾਂ ਉਹ ਕਲਮ ਵੀ ਚੱਲ ਪਈ ਆ ਤੇ ਉਸ ਨੂੰ ਫੁੱਲ ਨਾਲ ਲੱਗਣੇ ਵੀ ਸ਼ੁਰੂ ਹੋ ਗਏ ਆ। ਕਹਿਣ ਦਾ ਭਾਵ ਬਹੁਤ ਵਧੀਆ ਸਕਸੈਸ ਮਿਲੀ ਆ ਉਸ ਦੇ ਵਿੱਚ ਵੀ ਮੈਨੂੰ।
ਜੀ।
ਅੱਗੇ ਤੋਂ ਕੋਸ਼ਿਸ਼ ਕਰੂੰਗਾ ਕਿ ਮੈਂ ਕਲਮਾਂ ਤੋਂ ਹੀ ਤਿਆਰ ਕਰਾਂ ਸਰ ਜੀ।
ਠੀਕ ਹੈ। ਸੋ ਦੋਸਤੋ, ਬੀਜ ਦੇ ਨਾਲ ਇਹਨਾਂ ਨੇ ਪੌਦੇ ਤਿਆਰ ਕੀਤੇ ਆ। ਭਵਿੱਖ ਦੇ ਵਿੱਚ ਇਹਨਾਂ ਦੀ ਗ੍ਰਾਫਟਿੰਗ ਕੀਤੀ ਜਾ ਸਕਦੀ ਆ, ਪਰ ਲੋੜ ਨਹੀਂ ਹੈਗੀ। ਜਿਹੜੇ ਦੇਸੀ ਪੌਦੇ ਹੈਗੇ ਆ, ਉਹਨਾਂ ਦੀ ਖਾਸੀਅਤ ਇਹ ਹੁੰਦੀ ਆ, ਜਿਹੜੇ ਬੀਜ ਤੋਂ ਪੌਦੇ ਪੈਦਾ ਹੁੰਦੇ ਆ, ਕਿ ਉਹਨਾਂ ਦੀ ਉਮਰ ਸੌ ਸਾਲ ਤੱਕ ਹੁੰਦੀ ਆ ਤੇ ਜਿਹੜੇ ਗ੍ਰਾਫਟਿੰਗ ਵਾਲੇ ਹੁੰਦੇ ਆ, ਉਹਨਾਂ ਦੀ ਉਮਰ ਤੀਹ ਪੈਂਤੀ ਸਾਲ ਹੁੰਦੀ ਹੈ। ਸੋ ਇਹ ਪੌਦੇ ਫਲ ਬੇਸ਼ੱਕ ਲੇਟ ਦੇਣਗੇ, ਪਰ ਲੰਬਾ ਸਮਾਂ ਦਿੰਦੇ ਰਹਿਣਗੇ ਪੇਂਦ ਕੀਤੇ ਹੋਏ ਪੌਦਿਆਂ ਦੇ ਮੁਕਾਬਲੇ।